ਸਾਹਿਬਜ਼ਾਦਿਆਂ ਨੇ ਜਦੋਂ ਸ਼ਹੀਦੀ ਦਾ ਜਾਮ ਪੀਣਾ, ਉਸ ਤੋਂ ਪਹਿਲਾਂ ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਬਹੁਤ ਪ੍ਰੇਮ ਕਰਦੇ ਨੇ, ਲਾਡ ਲਡਾਉਂਦੇ ਨੇ, ਤਿਆਰ ਕਰਦੇ ਨੇ। ਸੋਹਣੇ ਚੋਲੇ ਪਾ ਕੇ ਉਹਨਾਂ ਦੇ ਕਲਗੀਆਂ ਲੰਘਾਉਂਦੇ ਨੇ ਤੇ ਜਦੋਂ ਜਾਂਦੇ ਨੇ ਤੇ ਫਤਿਹ ਸਿੰਘ ਦਾਦੀ ਨਾਲ ਫਤਿਹ ਸਾਂਝੀ ਕਰਦਾ, ਉਸ ਸਮੇਂ ਦੀ ਵਾਰਤਾਲਾਪ। ਕੈਸੀ ਚੰਦਰੀ ਸੀ ਘੜੀ ਮਾਤਾ ਦੇਖਦੀ ਹੋ ਖੜੀ। ਕੈਸੀ ਚੰਦਰੀ ਸੀ ਘੜੀ ਮਾਤਾ ਦੇਖਦੀ ਹੋ ਖੜੀ। ਤੋਰ ਪੋਤੇ ਹੱਥੀਂ ਚੁੱਪ ਤੇ ਚਪੀਤੀ ਹੋਵੇਗੀ। ਹਾਂ ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਖੱਟੀਆਂ ਓਏ ਗੰਗੂਆ ਤੂੰ ਸਭ ਬਦਨਾਮੀਆਂ, ਖਹਿੜਾ ਤੇਰਾ ਛੁੱਟਣਾ ਨਹੀਂ ਨਮਕ ਹਰਾਮੀਆਂ। ਖੱਟੀਆਂ ਓਏ ਗੰਗੂਆ ਤੂੰ ਸਭ ਬਦਨਾਮੀਆਂ, ਖਹਿੜਾ ਤੇਰਾ ਛੁੱਟਣਾ ਨਹੀਂ ਨਮਕ ਹਰਾਮੀਆਂ। ਪਤਾ ਨਹੀਂ ਸੀ ਮਾੜੀ ਤੇਰੀ ਨੀਤੀ ਹੋਵੇਗੀ। ਹਾਂ ਦਿਲਾ ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾ ਦਾਦੀ ਜੀ ਦੇ ਦਿਲ ਤੇ ਕੀ। ਝੁਕੇ ਨਹੀਂ ਸੀ ਕਿਸੇ ਅੱਗੇ, ਛੱਡ ਦੇ ਜੈਕਾਰੇ ਸੀ।
ਸਿਦਕਾਂ ਦੇ ਪੱਕੇ ਕਿੱਥੋਂ ਬੈਰੀ ਕੋਲੋਂ ਹਾਰੇ ਸੀ। ਝੁਕੇ ਨਹੀਂ ਸੀ ਕਿਸੇ ਅੱਗੇ, ਛੱਡਦੇ ਜੈਕਾਰੇ ਸੀ। ਸਿਦਕਾਂ ਦੇ ਪੱਕੇ ਕਿੱਥੋਂ ਬੈਰੀ ਕੋਲੋਂ ਹਾਰੇ ਸੀ। ਸੋਚੋ ਸਿੱਖੀ ਲਈ ਕਿੰਨੀ ਕੁ ਪ੍ਰੀਤੀ ਹੋਵੇਗੀ। ਹਾਂ ਦਿਲਾ, ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਭੁੱਲ ਨਾ ਜਾਇਓ ਕਿਤੇ ਐਡੀ ਕੁਰਬਾਨੀ ਨੂੰ। ਹੱਥ ਜੋੜ ਅਰਜ਼ੋਈਆਂ ਕਰੇ ਜਤਿੰਦਰ ਜਵਾਨੀ ਨੂੰ। ਭੁੱਲ ਨਾ ਜਾਇਓ ਕਿਤੇ ਐਡੀ ਕੁਰਬਾਨੀ ਨੂੰ। ਹੱਥ ਜੋੜ ਅਰਜ਼ੋਈਆਂ ਕਰੇ ਜਤਿੰਦਰ ਜਵਾਨੀ ਨੂੰ। ਉਹਨਾਂ ਹੌਸਲੇ ਦੀ ਕੰਧ ਕਿੰਨੀ ਕੀਤੀ ਹੋਵੇਗੀ। ਹਾਂ ਦਿਲਾ, ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਦਿਲਾ, ਦਾਦੀ ਜੀ ਦੇ ਦਿਲ ਤੇ ਕੀ ਬੀਤੀ ਹੋਵੇਗੀ। ਫਤਿਹ ਸਿੰਘ ਨੇ ਜਾਂ ਫਤਿਹ ਸਾਂਝੀ ਕੀਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ।